ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਮੈਂ ਖੜ੍ਹਾ ਮੱਕੀ ਦੇ ਖੇਤ ਵਿੱਚ ਤੇ ਗੱਲਬਾਤ ਹੋਏਗੀ ਮੱਕੀ ਦੇ ਸਿਲਸਿਲੇ ਵਿੱਚ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਜਿਨ੍ਹਾਂ ਨੇ ਅਗੇਤੇ ਦੇ ਵਿੱਚ ਜਨਵਰੀ 26, 27, 28 ਲਾਗੇ, ਫਰਵਰੀ 5 ਤੱਕ, 10 ਤੱਕ ਅਗੇਤੀਆਂ ਮੱਕੀਆਂ ਲਾ ਲਈਆਂ ਸੀ, ਜਿਨ੍ਹਾਂ ਨੂੰ ਸੀਡ ਸਮੇਂ ਦੇ ਨਾਲ ਮਿਲ ਗਿਆ ਸੀ, ਉਹਨਾਂ ਦੀਆਂ ਮੱਕੀਆਂ ਤਕਰੀਬਨ ਐਡੀਆਂ ਐਡੀਆਂ ਹੋ ਗਈਆਂ। ਕੈਮਰਾਮੈਨ ਸਾਹਿਬ, ਆਹ ਪਲਾਂਟਸ ਦਿਖਾ ਲਿਓ, ਕਿੱਡੇ ਸੋਹਣੇ ਬੂਟੇ, ਕਿੱਡੀ ਸੋਹਣੀ ਮੱਕੀ ਹੈ। ਜ਼ਿਮੀਂਦਾਰ ਭਰਾ ਨੇ ਅਰਲੀ ਸਟੇਜ ਦੇ ਵਿੱਚ ਸੁੰਡੀ ਵਾਲੀ ਸਪਰੇਅ ਕਰ ਲਈ ਹੈ, ਗੰਦ ਮਾਰਨ ਵਾਲੀ ਸਪਰੇਅ ਕਰ ਲਈ ਹੈ। ਜਿੱਦਾਂ ਬੂਟਾ ਗੰਦ ਦਾ ਐ ਕੂੜਾ ਹੋਇਆ ਪਿਆ। ਆਲੂਆਂ ਦੇ ਬੂਟੇ ਕੁਛ ਥੱਲਿਓਂ ਹਾਲੇ ਆਲੂਆਂ ਵਾਲੀ ਪੈਲੀ ਸੀ ਨਿਕਲ ਰਹੇ ਆ, ਸਮੇਂ ਨਾਲ ਇਹ ਵੀ ਬਹਿ ਜਾਣਗੇ ਆਪੇ। ਸੋ ਕਿਸਾਨ ਦੋਸਤੋ, ਬਹੁਤ ਸਾਰੇ ਕਿਸਾਨ ਭਰਾਵਾਂ ਦੇ ਸਵਾਲ ਸੀ, ਇਨਕੁਆਇਰੀ ਸੀ ਵੀ ਸਾਡੀ ਅਗੇਤੀ ਲੱਗੀ ਮੱਕੀ ਆ ਜਿਹੜੀ, ਉਹ ਲਗਭਗ ਪੂਰਾ ਮਹੀਨਾ ਲੈ ਗਈ ਆ ਫਰਵਰੀ ਦਾ, ਮਾਰਚ ਦਾ ਅੱਧਾ ਲੈ ਗਈ ਆ। ਮੰਨ ਲਓ ਵੀ 40 ਤੋਂ 50 ਦਿਨ ਦੀ ਹੋਣ ਜਾ ਰਹੀ ਆ। ਖੇਤ ਸਾਡਾ ਬਿਲਕੁਲ ਸਾਫ਼ ਹੋ ਗਿਆ, ਗੰਦ ਮਾਰ ਲਿਆ। ਗਰੋਥ ਦੀ ਸਟੇਜ 'ਚ ਇਸ ਵੇਲੇ ਮੱਕੀ ਨੂੰ ਖੁਰਾਕ ਵੀ ਜ਼ਿਆਦਾ ਚਾਹੀਦੀ ਹੁੰਦੀ ਆ, ਜ਼ਿਆਦੇ ਝਾੜ ਲਈ ਵੀ ਸਾਡੇ ਟਾਂਡੇ ਪੂਰੇ ਮੋਟੇ ਤਾਜ਼ੇ ਹੋ ਜਾਣ, ਖੇਤ ਸਾਡਾ ਐ ਚੰਗਾ ਮੱਕੀ ਦਾ ਦਿਖੇ, ਕਿਹੜੀ ਚੀਜ਼ ਇਹੋ ਜਿਹੀ ਪਾਈਏ ਜਿਹਦੇ ਨਾਲ ਸਾਡੇ ਖੇਤ ਦਾ ਝਾੜ ਵੱਧ ਜੇ। ਸੋ ਕਿਸਾਨ ਦੋਸਤੋ, ਝਾੜ ਲੈਣਾ ਥੋੜ੍ਹਾ ਜਾਂ ਬਹੁਤਾ ਸਭ ਤੋਂ ਪਹਿਲਾਂ ਡਿਪੈਂਡ ਕਰਦਾ ਫਾਰਮਰ ਤੇ। ਜੇ ਉਹਦੀ ਸਾਂਭ ਚੰਗੀ ਹੈ ਤਾਂ ਝਾੜ ਜ਼ਿਆਦਾ ਵੀ ਲੈ ਸਕਦਾ। ਜਿੱਦਾਂ ਮੇਰੇ ਬਹੁਤ ਸਾਰੇ ਫਾਰਮਰ ਆ ਜਿਨ੍ਹਾਂ ਨੇ 55 ਕੁਇੰਟਲ ਤੋਂ ਲੈ ਕੇ 65 ਕੁਇੰਟਲ ਤੱਕ ਸੁੱਕੀ ਮੱਕੀ ਕੱਢੀ ਆ। ਜਿਹੜੇ ਖੇਤ 'ਚ ਖਲੋਤੇ ਆ, ਸੋਨੂ ਵੀਰ ਭੈਣੀ ਦਾ ਖੇਤ ਆ, ਇਹਨਾਂ ਨੇ 1890 ਪਿਛਲੀ ਵਾਰ ਲਗਭਗ 60 ਕੁਇੰਟਲ ਕੱਢੀ ਆ ਤੇ 1700 ਰੁਪਏ ਭਾਅ ਨਾਲ ਵਿਕੀ ਸੀ। ਤੇ ਜਿਸ ਖੇਤ 'ਚ ਖਲੋਤੇ, ਇਹ ਵੀ 1890 ਹੀ ਆ ਪਾਇਨੀਅਰ ਦਾ। ਸੋ ਕਿਸਾਨ ਦੋਸਤੋ, ਇੱਕ ਤੇ ਆ ਵੀ ਅਸੀਂ ਮਿਹਨਤ ਕਰਨੀ ਆ ਪੂਰੀ ਰੂਹ ਨਾਲ, ਜੋ ਜੋ ਸਾਡੇ ਖੇਤ ਨੂੰ, ਸੋਇਲ ਨੂੰ, ਪਲਾਂਟ ਨੂੰ ਚਾਹੀਦਾ ਉਹ ਦੇਣਾ। ਸਭ ਕੁਝ ਕਰਨ ਦੇ ਬਾਵਜੂਦ ਦੇਣਾ ਪਰਮੇਸ਼ਰ ਨੇ ਆ, ਨਿਰੰਕਾਰ ਨੇ ਆ, ਰੱਬ ਨੇ ਆ, ਅੱਲਾ ਨੇ ਆ, ਵਾਹਿਗੁਰੂ ਨੇ ਆ। ਤੁਹਾਡੀ ਮਿਹਨਤ ਨੂੰ ਫਲ ਉਹਨੇ ਲਾਉਣਾ ਹੈ। ਸੋ ਕਿਸਾਨ ਦੋਸਤੋ, ਜਿਸ ਸਟੇਜ ਦੀ ਮੱਕੀ ਦੇ ਵਿੱਚ ਖਲੋਤੇ ਆ, ਕੈਮਰਾਮੈਨ ਸਾਹਿਬ ਇੱਕ ਵਾਰ ਥੱਲੇ ਕਰਕੇ ਫਿਰ ਆ ਸਾਰੇ ਪਲਾਂਟਸ ਜਾਂ ਮਗਰ ਖੇਤ ਦਾ ਵਿਊ ਕਿਸਾਨ ਭਰਾਵਾਂ ਨੂੰ ਵਿਖਾ ਦਿਓ। ਇਹਦੇ ਵਿੱਚ ਵੇਖੋ, ਦੋ ਦੋ ਬੋਰੀਆਂ ਯੂਰੀਆ ਪੈ ਚੁੱਕੀ ਆ। ਹੁਣ ਇਹਦੇ ਵਿੱਚ ਤੀਸਰੀ ਯੂਰੀਆ ਪੈਣੀ ਹੈ। ਕਈ ਜਗ੍ਹਾ ਜ਼ਿਮੀਂਦਾਰ ਤਿੰਨ ਬੋਰੀਆਂ ਯੂਰੀਆ ਪਾਉਂਦੇ ਆ, ਕਈ ਜਗ੍ਹਾ ਜ਼ਿਮੀਂਦਾਰ ਚਾਰ ਬੋਰੀਆਂ ਯੂਰੀਆ ਪਾਉਂਦੇ ਆ।
ਪਰ ਮੈਂ ਸੋਚਦਾ ਵੀ ਜੇ ਇਹਨੂੰ ਤੀਸਰੀ ਯੂਰੀਆ ਦੇ ਨਾਲ ਆਪਾਂ ਜ਼ਿੰਕ ਦੇ ਦਈਏ, ਸਲਫਰ ਦੇ ਦਈਏ, ਕੋਈ ਬਾਇਓਲੋਜੀਕਲ ਪ੍ਰੋਡਕਟ ਦੇ ਦਈਏ, 700-800 ਰੁਪਏ ਤੋਂ ਲੈ ਕੇ 1500 ਰੁਪਏ ਦੀ ਕਿੱਲੇ ਦੀ ਇਨਵੈਸਟਮੈਂਟ ਕਰ ਦਈਏ, ਤੇ ਇਹਨੇ ਚੌਥੀ ਯੂਰੀਆ ਮੰਗਣੀ ਨਹੀਂ, ਕਿਉਂਕਿ ਇਹਨੂੰ ਫਿਰ ਹੁਣ ਸਪਰੇਅ ਵੀ ਹੋਣੀ ਆ। 5-4 ਦਿਨ ਚ ਡੇਲੀ ਗਰੋਥ ਵਧ ਰਹੀ ਹੈ, ਸੁੰਡੀ ਵਾਲੀ ਸਪਰੇਅ ਹੋਣੀ ਆ। ਜਿਹੜੀ ਸੁੰਡੀ ਵਾਲੀ ਸਪਰੇਅ ਹੋਣੀ, ਉਹਦੇ ਵਿੱਚ ਫਿਰ ਆਪਾਂ ਕੋਈ ਗਰੋਥ ਪ੍ਰਮੋਟਰ ਪਾ ਲਾਂਗੇ। ਹੁਣ ਵਿਸ਼ਾ ਸੀ ਵੀ ਫਾਰਮਰ ਭਰਾ ਕਹਿੰਦੇ, "ਬਲ ਸਾਹਿਬ, ਪਾਈਏ ਕੀ, ਕਿਹੜੀ ਚੀਜ਼ ਯੂਰੀਆ ਦੇ ਨਾਲ ਪਾ ਦਈਏ ਅਸੀਂ? ਜਦੋਂ ਮੱਕੀ ਕੇਰੀ ਆ, ਪੋਟਾਸ਼ ਪਾਈ ਆ, ਡੀਏਪੀ ਪਾਈ ਆ, ਸਾਡੇ ਕੋਲ ਹੋਰ ਨਾਲ ਸਲਫਰ, ਕੋਈ ਬਾਇਓਲੋਜੀਕਲ ਪ੍ਰੋਡਕਟ ਨਹੀਂ ਪਾਇਆ ਗਿਆ।" ਜਿਨ੍ਹਾਂ ਨੇ ਪਾਇਆ ਵੈਲ ਐਂਡ ਗੁੱਡ, ਜਿਨ੍ਹਾਂ ਨਹੀਂ ਪਾਇਆ ਉਹ ਵੇਖੋ ਕਿਸਾਨ ਭਰਾਓ, ਤੁਸੀਂ ਐਸ ਸਟੇਜ ਤੇ ਕਿੱਲੇ ਦਾ 4.5 ਕਿਲੋ ਸਲਫਰ ਪਾਊਡਰ ਫਾਰਮ, ਇੱਕ ਬੋਰੀ ਯੂਰੀਆ, ਯੂਰੀਆ ਨੂੰ ਮਾੜਾ ਜਿਹਾ ਗਿੱਲੇ ਹੱਥ ਲਾ ਕੇ ਉੱਪਰ ਕੱਲੇ ਕੱਲੇ ਦਾਣੇ ਨੂੰ ਦੋ ਗੋਡੀਆਂ 'ਚ, ਇੱਕ ਵਾਰ ਇਸ ਸਾਈਡ ਤੇ ਇੱਕ ਵਾਰ ਆਪੋਜ਼ਿਟ ਸਾਈਡ ਨੂੰ ਗੋਡ ਕੇ ਚੜ੍ਹਾ ਸਕਦੇ ਜੇ ਦਾਣੇ ਤੇ, ਕਿਉਂਕਿ ਸਲਫਰ ਉੱਡਦਾ ਤੇ ਉੱਡ ਕੇ ਅੱਖਾਂ 'ਚ ਵੀ ਪੈਂਦਾ। ਅੱਖਾਂ 'ਚ ਪੈ ਕੇ ਫਿਰ ਉਹ ਅੱਖਾਂ 2-3 ਦਿਨ ਲਾਲਗੀ ਮਾਰਦੀਆਂ ਰਹਿੰਦੀਆਂ ਜ਼ਿਮੀਂਦਾਰ ਭਰਾਵਾਂ ਦੀਆਂ। ਤੁਸੀਂ ਨਾਲ ਸੀਵੀਡ ਬੇਸ ਪ੍ਰੋਡਕਟ ਮਾਰਕੀਟ 'ਚ ਆਉਂਦੇ ਆ, ਬਾਇਓਜ਼ੈਮ, ਸਾਗਾਰਿਕਾ, ਬਾਇਓਵੀਟਾ, ਇਹ ਤੁਹਾਨੂੰ ਦਾਣੇਦਾਰ ਵੀ ਮਿਲ ਜਾਣੇ ਆ। ਉਹਦੇ ਨਾਲ ਤੁਸੀਂ ਦਾਣੇਦਾਰ ਸਮਰਾਟ ਪਲੱਸ ਪਾ ਸਕਦੇ ਜੇ, ਜੀਓਕਜ਼ੋਲ ਪਾ ਸਕਦੇ ਜੇ, ਕਾਰਬਨ ਬੇਸ ਬਹੁਤ ਵਧੀਆ ਪ੍ਰੋਡਕਟ ਹੈ, ਤੁਸੀਂ ਪਾ ਸਕਦੇ ਜੇ ਸਲਫਰ ਦੇ ਨਾਲ ਇਹ ਪ੍ਰੋਡਕਟ। ਹੁਣ ਇੱਕ ਮੇਰਾ ਬਾਈ ਅਬੋਹਰ ਸਾਈਡ ਤੋਂ ਸੀ, ਉਹ ਕਹਿੰਦਾ, "ਬਲ ਸਾਹਿਬ, ਅਸੀਂ ਸਲਫਰ ਪਾਉਣਾ, ਨਾਲ ਮਾਈਕੋਰਾਈਜ਼ਾ ਪਾ ਲਈਏ?" ਨਾ ਭਰਾਓ, ਜਿਨ੍ਹਾਂ ਨੇ ਸਲਫਰ ਪਾਉਣਾ ਹੈ ਉਹ ਮਾਈਕੋਰਾਈਜ਼ਾ ਨਾ ਪਾਉਣ। ਇੱਕ ਖਾਦ ਦਾ ਘੱਟ ਤੋਂ ਘੱਟ 10 ਦਿਨ ਦਾ ਫਰਕ ਰੱਖ ਕੇ ਚੱਲਿਓ। ਜੇ ਤੁਸੀਂ ਸਲਫਰ ਪਾਉਣਾ ਫਿਰ ਮਾਈਕੋਰਾਈਜ਼ਾ ਨਾ ਪਾਇਓ, ਜੇ ਤੁਸੀਂ ਮਾਈਕੋਰਾਈਜ਼ਾ ਪਾਉਣਾ ਨਾਲ ਸਲਫਰ ਨਾ ਪਾਇਓ। ਤੇ ਕੋਸ਼ਿਸ਼ ਕਰੋ ਵੀ ਤਿੰਨ ਜਮਾਨੀ ਜਾਂ ਦੂਜੇ ਪਾਣੀ ਦੇ ਵਿੱਚ ਜਿੰਨੇ ਗੰਦ ਉੱਗ ਗਏ ਆ, ਖੇਤ ਨੂੰ ਚੱਜ ਨਾਲ ਸਾਫ਼ ਕਰਕੇ ਹੀ ਖੁਰਾਕ ਪਾਓ। ਜੇ ਤੁਸੀਂ ਬੇਸਲ ਦੇ ਵਿੱਚ ਬੀਜਣ ਵੇਲੇ ਖੁਰਾਕ ਨਹੀਂ ਪਾ ਸਕੇ ਤੇ ਹੁਣ ਗੰਦ ਗੁੰਦ ਮਾਰ ਲਓ ਇੱਕ ਵਾਰ। ਹੁਣ ਮੱਕੀ ਗਰੋਥੀ ਸਟੇਜ 'ਚ ਆ ਜਾਂਦੀ ਆ 40 ਦਿਨ ਤੋਂ ਬਾਅਦ ਚ, 50 ਦਿਨ, 52 ਦਿਨ ਤੱਕ, ਇਹਨੇ 55 ਕੁ ਦਿਨ ਤੱਕ ਮੱਕੀ ਨੇ ਐਡੀ ਐਡੀ ਹੋਣਾ ਤੇ ਫਿਰ ਜਾ ਕੇ ਪੱਤੇ ਜੋੜਨੇ ਆ। ਓਨਾ ਚਿਰ ਤੱਕ ਤੇ ਚੀਜ਼ਾਂ ਜਿਹੜੀਆਂ ਪਾਵਾਂਗੇ ਆਪਾਂ ਜ਼ਮੀਨ ਤੇ ਜਾਣੀਆਂ, ਉਹਨਾਂ ਸੋਇਲ ਦੇ ਵਿੱਚ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ, ਅਗਲਾ ਪਾਣੀ ਪਰੜਿਆਂ ਤੇ ਵੀ ਚੜ੍ਹ ਜਾਣਾ। ਸੋ ਕਿਸਾਨ ਦੋਸਤੋ, ਸਾਗਾਰਿਕਾ ਲੈ ਲਓ, ਬਾਇਓਵੀਟਾ ਲੈ ਲਓ, ਸਮਰਾਟ ਪਲੱਸ ਲੈ ਲਓ ਜਾਂ ਜੀਓਕਸੋਲ ਲੈ ਲਓ, ਮੇਰੇ ਖਿਆਲ ਨਾਲ ਸਿੰਜੈਂਟਾ ਦਾ ਕੋਕਲ ਬੜੀ ਵਧੀਆ ਬਾਇਓਲੋਜੀਕਲ ਪ੍ਰੋਡਕਟ ਹੈ, ਉਹ ਵੀ ਤੁਸੀਂ ਲੈ ਕੇ ਮਾਰਕੀਟ ਚੋਂ ਪਾ ਸਕਦੇ ਜੇ। ਜੇ ਤੁਹਾਡਾ ਜੀ ਕਰਦਾ ਵੀ ਅਸੀਂ ਮਾਈਕੋਰਾਈਜ਼ਾ ਪਾਉਣਾ ਵਾ, ਤੁਸੀਂ ਮਾਈਕੋਰਾਈਜ਼ਾ ਦੇ ਵੀ ਦੋ ਪੈਕਟ ਪਾ ਸਕਦੇ ਜੇ, ਸਲਫਰ ਨਾਲ ਨਾ ਪਾਇਓ। ਐਸੇ ਸਟੇਜ ਦੀ ਮੱਕੀ ਨੂੰ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਪਹਿਲਾਂ ਪਾ ਲਈਆਂ, ਭਾਜੀ ਆਪਾਂ ਸਪਰੇਅ 'ਚ ਕੀ ਕਰੀਏ? ਜਿਸ ਤਰ੍ਹਾਂ ਮੰਨ ਲਓ ਪਹਿਲੀਆਂ ਸਪਰੇਆਂ ਆਪਾਂ ਕਲੋਰੋਸਾਈਪਰ EC ਤੇ ਬਲੈਕ ਬੈਲਟ ਕਲੋਰੋਸਾਈਪਰ WDG, ਪ੍ਰਫੀਨੋਸਾਈਪਰ EC ਨਾਲ ਅਮੈਕਟਨ ਬੈਂਜ਼ੋਏਟ ਦੀਆਂ ਕਰਕੇ ਹੁਣ ਤੱਕ ਪਹੁੰਚ ਗਏ ਆ। ਅਰਲੀ ਸਟੇਜ ਦੇ ਵਿੱਚ ਜਿਹੜੀ ਆਈ ਸੁੰਡੀ ਸੀ, ਉਹ ਮਰ ਗਈ ਹੈ।
ਹੁਣ ਇਸ ਵੇਲੇ ਇਸ ਖੇਤ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਸੁੰਡੀ ਨਜ਼ਰ ਨਹੀਂ ਆ ਰਹੀ। ਇੱਕ ਕਿਸਾਨ ਵੀਰ ਦਾ ਸਵਾਲ ਸੀ ਵੀ ਕੀ ਆਪਾਂ ਮੱਕੀ ਦੇ ਵਿੱਚ ਕੋਰਾਜਨ ਪਾ ਸਕਦੇ ਹਾਂ? ਕਿਸਾਨ ਦੋਸਤੋ, ਅਰਲੀ ਸਟੇਜ 'ਚ ਪਾ ਸਕਦੇ ਜੇ, ਜਦੋਂ ਤੁਹਾਨੂੰ ਜਾਪੇ ਵੀ ਪ੍ਰੀਵੈਂਟਿਵ 'ਚ ਪਾਉਣੀ ਆ ਤੇ ਸੁੰਡੀ ਸਾਡੇ ਖੇਤ 'ਚ ਨਹੀਂ ਆਈ, ਤੇ ਡੋਜ਼ ਵੀ 75 ml ਪਾਇਓ, 60 ਨਾ ਪਾਇਓ, ਤੇ ਨਾਲ 100 ਗ੍ਰਾਮ ਬੈਂਜ਼ੋਏਟ ਜ਼ਰੂਰ ਪਾਇਓ। ਜਾਂ ਮੱਕੀ ਦੇ ਵਿੱਚ ਜਿਹੜੀ ਮੇਜਰ ਸੁੰਡੀ ਆਉਂਦੀ ਆ, ਉਹਨੂੰ ਕੀ ਕਹਿ ਦਿੰਦੇ ਆ ਖਾਨ ਸਾਹਿਬ? ਫਾਲ ਵਾਰਮੀ ਵੌਮ। ਉਹਦੇ ਉੱਤੇ ਤੁਸੀਂ ਡਾਵ ਡੂ ਪਾਉਣ ਦਾ ਪ੍ਰੋਡਕਟ ਆਉਂਦਾ ਹੈ, ਨਾਂ ਕੀ ਜੀ ਉਹਦਾ? ਡੈਲੀਗੇਟ। ਡੈਲੀਗੇਟ ਵੇਖੋ, ਰਿਕਮੈਂਡੇਸ਼ਨ ਉਹਦੀ ਹੈ, ਸੁੰਡੀ ਮਾਰਦੀ ਵੀ ਹੈ, ਪਰ ਇੱਕ ਅਡਾਮਾ ਦੀ ਦਵਾਈ ਆਉਂਦੀ ਹੈ ਬੈਰਾਜ਼ਾਈਡ, ਉਹਦੀ 500 ml ਦੀ ਡੋਜ਼ ਪਾਵਾਂਗੇ ਆਪਾਂ ਨਾਲ ਸਟਿੱਕਰ ਪਾ ਕੇ। ਜੇ ਤੇ ਸੁੰਡੀ ਆਈ ਹੈ ਤੇ ਉਹ 90%, 95% ਸੁੰਡੀ ਨੂੰ ਮਾਰਦੀ ਵੀ ਹੈ। ਜੇ ਨਹੀਂ ਆਈ ਤੇ ਘੱਟ ਤੋਂ ਘੱਟ 15 ਤੋਂ 18 ਦਿਨ, 20 ਦਿਨ ਤੱਕ ਸੁੰਡੀ ਨੂੰ ਖੇਤ 'ਚ ਆਉਣ ਵੀ ਨਹੀਂ ਦਿੰਦੀ। ਫਿਰ ਵੀ ਮੱਕੀ ਦੇ ਸੰਦਰਭ ਦੇ ਵਿੱਚ, ਚਾਹੇ ਉਹ ਛੋਟੀ ਹੈ, ਚਾਹੇ ਉਹ ਇਹਦੇ ਨਾਲੋਂ ਵੀ ਵੱਡੀ ਹੈ, ਕਿਸਾਨ ਭਰਾਓ, ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਮੇਰਾ ਨੰਬਰ 92160 99188 ਤੇ ਮੇਰੇ ਨਾਲ ਸੰਪਰਕ ਕਰਕੇ ਮੇਰੇ ਕੋਲੋਂ ਆਪਣੀ ਸਮੱਸਿਆ ਦਾ ਹੱਲ ਪ੍ਰਾਪਤ ਕਰ ਸਕਦੇ ਜੇ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ, ਉਸ ਪਰਮੇਸ਼ਰ ਨੇ ਮੈਨੂੰ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ, ਦਿੱਤੀ ਹੋਈ ਅਕਲ ਦੇ ਅਨੁਸਾਰ ਤੁਹਾਡਾ ਖੇਤੀ ਦੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।